ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। barkat ਵਿੱਚ ਪ੍ਰੀਤ ਤੇ ਹੋ ਰਹੇ ਅੱਤਿਆਚਾਰਾਂ ਦਾ ਜਦੋਂ ਭੂਆ ਜੀ ਨੂੰ ਪਤਾ ਲੱਗਿਆ ਤਾਂ ਉਹ ਆਪਣੇ ਪੇਕੇ ਪਿੰਡ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਆਪਣੇ ਵੀਰ ਤੇ ਭਾਬੀ ਨੂੰ ਸਾਰੀ ਸੱਚਾਈ ਦੱਸੀ, ਜਿਹੜੀ ਸੱਚਾਈ ਸੁਣਨ ਤੋਂ ਬਾਅਦ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹਨਾਂ ਦੀ ਮੰਮੀ, ਪ੍ਰੀਤ ਦੀ ਮੰਮੀ ਨੇ ਤਾਂ ਇਸ ਗੱਲ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਇਹ ਭੂਆ ਦੀ ਚਾਲ ਹੈ, ਇਹ ਇਹਨਾਂ ਦੀ ਪੱਕਾ ਕੋਈ ਨਾ ਕੋਈ ਚਾਲ ਹੈ ਜੋ ਇਹ ਸਾਨੂੰ ਸਾਡੇ ਜਵਾਈ ਦੇ ਖਿਲਾਫ ਭੜਕਾਉਣ ਆਏ ਹਨ। ਪਰ ਡੈਡੀ ਜੀ ਤੇ ਕਵਲ ਨੂੰ ਤਾਂ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਹੋ ਗਿਆ। ਭੂਆ ਜੀ ਨੇ ਦੱਸਿਆ ਕਿ ਕਿਵੇਂ ਵਿੱਕੀ ਤੇ ਉਸਦੀ ਮੰਮੀ ਪ੍ਰੀਤ ਤੇ ਅੱਤਿਆਚਾਰ ਕਰ ਰਹੇ ਹਨ, ਉਸ ਤੋਂ ਸਾਰਾ ਘਰ ਦਾ ਕੰਮ ਕਰਾ ਰਹੇ ਹਨ, ਗੋਹਾ ਕੂੜਾ ਕਰਾ ਰਹੇ ਹਨ, ਪਰ ਉਹ ਉਸ ਨੂੰ ਤੁਹਾਡੇ ਨਾਲ ਗੱਲ ਨਹੀਂ ਕਰਨ ਦੇ ਰਹੇ। ਪ੍ਰੀਤ ਨੇ ਤਾਂ ਸਾਨੂੰ ਇਹ ਵੀ ਦੱਸਿਆ ਕਿ ਵਿੱਕੀ ਨੇ ਤੁਹਾਡੀ ਪੈਲੀ ਤੇ ਵੀ ਅੱਖ ਰੱਖੀ ਹੋਈ ਹੈ, ਕਿਸੇ ਨਾ ਕਿਸੇ ਦਿਨ ਉਸ ਨੇ ਤੁਹਾਡੇ ਤੋਂ ਪੈਲੀ ਦਾ ਅੱਧ ਵੀ ਲੈ ਲੈਣਾ ਹੈ। ਇਹ ਗੱਲ ਸੁਣਦੇ ਸਾਰ ਕਵਲ ਦਾ ਤਾਂ ਖੂਨ ਖੌਲ ਉੱਠਿਆ ਤੇ ਉਸਨੇ ਕਿਹਾ ਕਿ ਉਹ ਕੌਣ ਹੁੰਦਾ ਹੈ ਸਾਡੀ ਪੈਲੀ ਤੇ ਅੱਖ ਰੱਖਣ ਵਾਲਾ? ਉਹ ਜਵਾਈ ਹੈ, ਜਵਾਈ ਬਣ ਕੇ ਰਹੇ। ਕਿਤੇ ਇਹ ਨਾ ਹੋਵੇ ਕਿ ਅਸੀਂ ਥਾਣੇ 'ਚ ਕੰਪਲੇਂਟ ਲਿਖਾਉਣ ਤੋਂ ਪਹਿਲਾਂ ਇੱਕ ਮਿੰਟ ਨਾ ਸੋਚੀਏ ਤੇ ਇਹਨਾਂ ਤੇ ਦਾਜ ਦਾ ਪਰਚਾ ਪਵਾ ਦਈਏ ਤੇ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਵੀ ਇਹਨਾਂ ਤੇ ਪਰਚਾ ਪਵਾ ਦਈਏ। ਇਹ ਸਾਰੀਆਂ ਗੱਲਾਂ ਸੁਣ ਕੇ ਮੰਮੀ ਕਵਲ ਨਾਲ ਗੁੱਸੇ ਹੋ ਗਏ। ਉਹ ਕਹਿੰਦੇ ਕਿ ਤੂੰ ਆਹ ਆਪਣੀ ਭੂਆ ਦੀਆਂ ਗੱਲਾਂ ਤੇ ਵਿਸ਼ਵਾਸ ਕਰੀ ਜਾਂਦਾ ਹੈ, ਇਹ ਜਾਣ ਬੁੱਝ ਕੇ ਸਾਡਾ ਘਰ ਤੋੜਨ ਆਈ ਹੈ। ਇਸ ਨੂੰ ਇਹ ਹੈ ਕਿ ਮੈਂ ਇਸ ਨੂੰ ਪਹਿਲਾਂ ਚੰਗੇ ਤਰੀਕੇ ਨਾਲ ਬੁਲਾਉਂਦੀ ਨਹੀਂ ਆ, ਤਾਂ ਕਰਕੇ ਇਹ ਚਾਹੁੰਦੀ ਹੈ ਕਿ ਪ੍ਰੀਤ ਦੇ ਜ਼ਰੀਏ ਇਸ ਘਰ ਵਿੱਚ ਵੜੇ। ਉਹ ਕਹਿੰਦੇ ਕਿ ਮੈਨੂੰ ਤਾਂ ਇਹਨਾਂ ਦੀ ਗੱਲ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਹੈ, ਜੇ ਤੁਹਾਨੂੰ ਪਿਓ ਪੁੱਤਰਾਂ ਨੂੰ ਵਿਸ਼ਵਾਸ ਹੈ ਤਾਂ ਕਰੀ ਜਾਓ, ਪਰ ਮੇਰਾ ਜਵਾਈ ਇੱਦਾਂ ਦਾ ਨਹੀਂ ਤੇ ਮੈਂ ਆਪਣੇ ਜਵਾਈ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ। ਮੈਂ ਖੁਦ ਉੱਥੇ ਜਾ ਕੇ ਪਤਾ ਕਰਕੇ ਆਉਂਗੀ ਕਿ ਇਹ ਜੋ ਭੂਆ ਕਹਿ ਰਹੀ ਹੈ ਇਹ ਸਭ ਕੁਝ ਸੱਚ ਹੈ ਜਾਂ ਝੂਠ ਹੈ। ਤੇ ਮੰਮੀ ਕਹਿੰਦੇ ਨੇ ਕਿ ਮੈਂ ਤੇ ਇਸ ਦੀਆਂ ਬਿਲਕੁਲ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੀ। ਕਵਲ ਨੇ ਬਹੁਤ ਸਮਝਾਇਆ ਕਿ ਮੰਮੀ ਤੁਸੀਂ ਉਸ ਉਹਨਾਂ ਦੀਆਂ ਗੱਲਾਂ ਤੇ ਟਰਸਟ ਕਰੋ, ਪਰ ਮੰਮੀ ਕਹਿੰਦੇ ਕਿ ਬਿਲਕੁਲ ਵੀ ਨਹੀਂ, ਮੈਂ ਉੱਥੇ ਜਾਵਾਂਗੀ ਤੇ ਸਾਰੀ ਗੱਲ ਦਾ ਪਤਾ ਕਰਕੇ ਆਵਾਂਗੀ। ਹੁਣ ਦੇਖਦੇ ਹਾਂ ਕਿ ਮੰਮੀ ਪ੍ਰੀਤ ਦੇ ਘਰ ਖੁਦ ਜਾਂਦੇ ਹਨ ਤੇ ਅੱਗੇ ਉਹਨਾਂ ਨੂੰ ਕੀ ਦੇਖਣ ਨੂੰ ਮਿਲਦਾ ਹੈ। ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।